ਲਓ ਜੀ, ਪਹੁੰਚ ਗਏ amritsar। amritsar ਦੀ ਟੀ ਟੀ ਪੀ ਪੀ ਸ਼ੁਰੂ ਹੋ ਗਈ ਹੈ। ਤੇ ਅੱਜ ਅਸੀਂ ਆਪਣੇ ਨਾ ਨਵੇਂ ਟੂਰ ਤੋਂ ਪਹਿਲਾਂ ਦੀ ਤਿਆਰੀ ਜਿਹੜੀ ਆ ਉਹ ਕਰਨ ਆਏ ਆ amritsar। ਤੇ ਨਵੇਂ ਟੂਰ ਤੋਂ ਪਹਿਲਾਂ, ਯਾਨੀ ਕਿ ਟੂਰ ਪਹਿਲੇ ਤੇ ਟੂਰ ਲੱਗਦੇ ਸੀਗੇ ਗੱਡੀਆਂ ਤੇ ਜਾਂ ਟ੍ਰੇਨਾਂ ਤੇ ਜਾਂ ਮੋਟਰਸਾਈਕਲ ਤੇ ਲੱਗ ਗਏ। ਹੁਣ ਲੌਂਗ ਰੂਟ ਤੇ ਜਿਹੜਾ ਵਾ ਲੰਮਾ ਜਿਹੜਾ ਸਫ਼ਰ ਆ, ਲੰਮਾ ਟੂਰ ਲੱਗਣ ਜਾ ਰਿਹਾ ਵਾ, ਤੇ ਉਹਦੇ ਲਈ ਜੋ ਵੀ ਲੋੜੀਂਦਾ ਸਮਾਨ ਹੁੰਦਾ ਵਾ ਉਹ ਚਾਹੀਦਾ ਵਾ। ਤੇ ਸਭ ਤੋਂ ਪਹਿਲੇ ਕੀ ਚਾਹੀਦਾ ਵਾ, ਅੱਜ ਇੱਥੇ amritsar ਆਏ ਆ ਤੇ ਉੱਥੇ ਚੱਲਦੇ ਆ ਤੇ ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗਾ ਕਿ ਅੰਮ੍ਰਿਤਸਰੋਂ ਕੀ ਕੀ ਖਾਸ ਇੱਥੋਂ ਲੈਣ ਵਾਲਾ ਤੇ ਕੀ ਕੀ ਅਸੀਂ ਲੈਣਾ ਵਾ। ਜੁੜੇ ਰਹੋ ਹੁਣ ਇਸ ਵੀਡੀਓ ਦੇ ਵਿੱਚ ਐਂਡ ਤੱਕ। ਇਹ ਆ ਗਿਆ ਜੀ ਐਲਬਰਟ ਰੋਡ ਤੇ ਕਸਟਮ, ਇਹਨੂੰ ਕਹਿੰਦੇ ਕਸਟਮ ਚੌਂਕ। ਇੱਥੋਂ ਜਾਣਾ ਵਾ ਮਕਬੂਲਪੁਰਾ, ਮਕਬੂਲ ਰੋਡ ਸ਼ੁਰੂ ਹੋ ਗਿਆ ਇੱਥੋਂ ਤੇ ਅਸੀਂ ਪਹੁੰਚਣਾ ਵਾ ਸਰਕੂਲਰ ਰੋਡ ਤੇ। ਤੇ ਸਰਕੂਲਰ ਰੋਡ ਤੇ ਪਹੁੰਚ ਕੇ ਤੇ ਫਿਰ ਉੱਥੇ ਹੈਗਾ ਇੱਕ ਵੱਡਾ ਸ਼ੋਰੂਮ, ਉੱਥੇ ਪਹੁੰਚ ਕੇ ਬਾਕੀ ਤੁਹਾਨੂੰ ਦੱਸਦੇ ਆ, ਸਾਰੀ ਜਾਣਕਾਰੀ ਦਿੰਦੇ ਆ ਉਸ ਥਾਂ ਦੀ। ਹੁਣ ਮੈਂ ਤੁਹਾਨੂੰ ਸਹੀ ਲੋਕੇਸ਼ਨ ਦੱਸਦਾ ਕਿ ਸਟੇਸ਼ਨ ਤੋਂ ਤੁਸੀਂ ਆਉਣਾ ਵਾ ਕਸਟਮ ਚੌਂਕ, ਕਸਟਮ ਚੌਂਕ ਤੋਂ ਸਿੱਧੇ ਆਉਣਾ ਮਕਬੂਲ ਰੋਡ, ਤੇ ਮਕਬੂਲ ਰੋਡ ਤੋਂ ਆਣ ਕੇ ਅਗਲਾ ਪਹਿਲਾ ਚੌਂਕ ਆਉਣਾ, ਉੱਥੋਂ ਸੱਜੇ ਮੁੜਨਾ ਤੇ ਸੱਜੇ ਮੁੜ ਕੇ ਤੇ ਸਰਕੂਲਰ ਰੋਡ ਆ ਗਿਆ। ਆਹ ਆ ਗਿਆ ਸਾਹਮਣੇ ਸਰਕੂਲਰ ਰੋਡ ਇੱਧਰ ਨੂੰ ਉੱਪਰੋਂ ਦੀ, ਤੇ ਇਹ ਆ ਗਿਆ ਮਾਲ। ਇਹ ਮਾਲ ਦੇ ਬਿਲਕੁਲ ਸਾਹਮਣੇ ਆ। ਮਾਲ ਦੇ ਵਿੱਚ decathlon ਚੱਲੇ ਆ, ਹੁਣ ਅਸੀਂ decathlon ਚੱਲੇ ਆ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਵੀਡੀਓ 'ਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਆਏ ਆ decathlon ਤੇ ਅਗਲੇ ਟੂਰ ਦੀ ਤਿਆਰੀ ਵਾਸਤੇ। ਤੇ ਅਗਲੇ ਟੂਰ ਦੀ ਤਿਆਰੀ ਜਿਹੜੀ ਆ ਉਹ ਇੱਥੋਂ ਕੀ ਕੀ ਲੈਣਾ ਉਹ ਸਾਰਾ ਕੁਝ ਤੁਹਾਨੂੰ ਦੱਸਦੇ ਆ ਤੇ ਦਿਖਾਉਂਦੇ ਆ ਵੀ ਤੁਹਾਨੂੰ। ਇਹ ਪਹੁੰਚ ਗਏ ਹੁਣ decathlon ਤੇ amritsar ਸਰਕੂਲਰ ਰੋਡ ਦੇ ਬਿਲਕੁਲ ਨੇੜੇ। ਹੁਣ ਅੰਦਰ ਚੱਲਦੇ ਆ ਸਭ ਤੋਂ ਪਹਿਲੇ ਤੇ ਫੇਰ ਕਰਦੇ ਆ ਗੱਲ ਅਗਲੀ। ਲਓ ਜੀ, ਪਹੁੰਚ ਗਏ ਆ ਜੀ ਮਾਲ ਦੇ ਵਿੱਚ ਆ decathlon। ਇਹ ਗੱਡੀ ਦੇਖੋ, ਗੱਡੀ ਕਿੰਨੀ ਪੁਰਾਣੀ ਖਿਲਾਰੀ ਹੈ ਇੱਥੇ ਤੇ ਕਿੰਨੀ ਸੋਹਣੀ ਲੱਗ ਰਹੀ ਹੈ ਰੰਗ ਬਰੰਗਾ ਰੰਗ ਕਰਕੇ। ਇਹ ਲਿਖਿਆ ਜੀ ਆਈ ਲਵ amritsar, amritsar ਨੂੰ amritsar ਬਣਾਇਆ ਜੀ। ਤੇ ਵੱਖ-ਵੱਖ ਜਿਹੜੇ ਆ ਇੱਥੇ ਮਾਲ ਜਿਹੜੇ ਆ, ਜਿੱਦਾਂ ਟੋਮੀ, ਕੈਲਵਿਨ, ਤੇ ਇਹ ਸਾਰੇ ਜਿਹੜੇ ਖੁੱਲੇ ਨੇ ਅੱਜ। ਦੋਵੇਂ ਬੇਟੇ ਵੀ ਮੇਰੇ ਨਾਲ ਆਏ ਨੇ। ਤੇ ਕੀ ਲੈਣਾ ਵਾ, ਅੰਦਰ ਚੱਲਦੇ ਆ ਸਭ ਤੋਂ ਪਹਿਲੇ ਤੇ ਫੇਰ ਦੇਖਦੇ ਆ।
ਦੇਖਦੇ ਹਾਂ ਜੀ decathlon ਤੋਂ ਹੁਣ ਮੈਂ ਤੁਹਾਨੂੰ ਦੱਸ ਹੀ ਦਿੰਦਾ ਵਾਂ ਕਿ ਮੇਰਾ ਵਿਚਾਰ ਆ ਇੱਥੋਂ ਟੈਂਟ ਦਾ ਸਮਾਨ ਖਰੀਦਣ ਦਾ ਤੇ ਆਪਣਾ ਜਿਹੜਾ ਵਾ ਉਹ ਵੱਖਰਾ ਐਡਵੈਂਚਰ ਕਰਨਾ ਇਸ ਵਾਰ, ਤੇ ਲੰਬਾ ਐਡਵੈਂਚਰ ਹੋਣ ਵਾਲਾ ਵਾ, ਮਹੀਨੇ ਤੋਂ ਵੱਧ ਦਾ ਟੂਰ ਆ। ਤੇ ਆਪਣਾ ਟੈਂਟ, ਆਪਣਾ ਸਾਰਾ ਕੁਛ ਇੱਥੋਂ ਲੈਣ ਦੀ ਵਿਚਾਰ ਹੈਗਾ ਤੇ ਦੇਖਦੇ ਹਾਂ। ਤੇ ਪਹੁੰਚ ਗਏ ਹੁਣ ਅਸੀਂ ਤੇ ਗਰਾਊਂਡ ਫਲੋਰ ਤੋਂ ਥੱਲੇ, ਗਰਾਊਂਡ ਫਲੋਰ ਤੋਂ ਵੀ ਥੱਲੇ ਜਾਣਾ ਹੁਣ ਅਸੀਂ। ਗਰਾਊਂਡ ਫਲੋਰ ਤੋਂ ਵੀ ਥੱਲੇ ਆ ਕੇ ਤੇ ਫਿਰ ਤੁਸੀਂ ਇੱਥੇ ਪਹੁੰਚ ਸਕਦੇ ਹੋ। ਇਹ ਹੁਣ ਗਰਾਊਂਡ ਫਲੋਰ ਤੋਂ ਥੱਲੇ ਉਤਰ ਗਏ ਤੇ ਕਿਹੜੇ ਪਾਸੇ ਲਿਖਿਆ ਜੀ, ਸਾਹਮਣੇ ਆ ਗਿਆ ਮਾਲ ਮੈਕਸ। ਤੇ ਹੁਣ ਦੇਖਦੇ ਹਾਂ ਕਿਹੜੇ ਪਾਸੇ ਆ, ਇੱਥੋਂ ਫਿਰ ਪਤਾ ਕਰਦੇ ਹਾਂ। ਗਰਾਊਂਡ ਫਲੋਰ ਤੋਂ ਥੱਲੇ ਉਤਰ ਕੇ ਤੇ ਸਾਹਮਣੇ ਆ ਗਿਆ ਜੀ, ਪੌੜੀਆਂ ਦੀ ਬੈਕ ਸਾਈਡ ਤੇ ਸਾਹਮਣੇ ਲਿਖਿਆ ਜੀ decathlon. ਤੇ ਇੱਥੋਂ ਹੁਣ ਲੈਨੇ ਆ ਇੱਥੇ ਵੀ ਮਿੰਨੀ ਸੋ ਸਾਹਮਣੇ ਆ ਗਿਆ ਜੀ decathlon. ਤੇ ਇੱਥੇ ਤੁਸੀਂ ਸੌਖਾ ਪਹੁੰਚਣਾ, ਕੋਈ ਔਖਾ ਨਹੀਂ ਆ। ਤੇ ਸਭ ਤੋਂ ਵੱਡਾ amritsar ਦਾ decathlon ਦਾ ਜਿਹੜਾ ਸ਼ੋਰੂਮ ਆ, ਇੱਥੇ ਤੁਸੀਂ ਆ ਕੇ ਕੁਝ ਵੀ ਖਰੀਦ ਕੇ ਖੜ ਸਕਦੇ ਹੋ। ਅੰਦਰ ਆ ਗਏ ਹੁਣ ਤੇ ਅੰਦਰ ਵੜਦੇ ਹੀ ਤਕਰੀਬਨ ਹਰ ਚੀਜ਼ ਛੋਟੀ ਮੋਟੀ, ਜਿਸ ਤਰ੍ਹਾਂ ਟੋਪੀਆਂ ਵਗੈਰਾ ਤੇ ਇਹ ਬਰਫ਼ ਦੇ ਵਿੱਚ ਪਾਉਣ ਵਾਸਤੇ ਵੀ ਆ, ਮੂੰਹ ਦੇ ਉੱਪਰ ਮਾਸਕ, ਜਿਸ ਤਰ੍ਹਾਂ ਦਸਤਾਨੇ ਵਗੈਰਾ, ਤੇ ਰੇਟ ਵੀ ਕੋਈ ਜ਼ਿਆਦਾ ਨਹੀਂ ਆ। ਤੇ ਆਪਾਂ ਸਭ ਤੋਂ ਪਹਿਲੇ ਦੇਖਣਾ ਵਾ ਕੈਂਪਿੰਗ ਦਾ ਸਮਾਨ, ਤੇ ਇਧਰ ਕੈਂਪਿੰਗ ਦਾ ਸਮਾਨ ਲੱਗਾ ਹੋਇਆ ਵਾ, ਇਹ ਟੈਂਟ ਲੱਗਾ ਵਾ। ਆਪਾਂ ਦੇਖਦੇ ਹਾਂ, ਗੱਲ ਕਰਦੇ ਹਾਂ ਇਹਨਾਂ ਨਾਲ ਤੇ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਪਾਉਂਦੇ ਹਾਂ। ਸਭ ਤੋਂ ਪਹਿਲੇ ਸਪੇਸ ਚੈੱਕ ਕਰੀਏ ਅਸੀਂ। ਇੱਧਰ ਦੀ ਆਓ, ਚੱਪਲ ਲਾਵਾਂ ਮੈਂ ਇੱਕ ਮਿੰਟ। ਹਾਂ, ਵਾਹ, ਕਾਫੀ ਸਪੇਸ ਆ, ਵਧੀਆ ਵਾ ਸਪੇਸ, ਠੀਕ ਆ ਨਾ, 2 ਪਰਸਨ।
ਆਰਾਮ ਨਾਲ ਬੈਗ ਬੂਗ ਵੀ ਤੁਸੀਂ ਰੱਖ।
ਹਾਂ, ਹੋਰ ਮਤਲਬ ਇਹਦੇ ਵਿੱਚ ਕਲਰ ਇਹੀ ਆਉਣਾ ਹਨਾ?
ਕਲਰ ਆਹੀ ਚੀਜ਼ ਆ।
ਕਲਰ ਇਹਦੇ ਚ ਇਹੀ ਆਉਂਦਾ decathlon ਚ?
ਹਾਂਜੀ।
ਤੇ ਠੀਕ ਆ, ਤੇ ਇਹਦੇ ਉੱਪਰ ਜਿਹੜਾ ਉੱਪਰ ਵਾਲੀ ਹੋਰ
ਆਹ ਜਿਹੜਾ ਵਾ ਵਾਟਰਪ੍ਰੂਫਿੰਗ ਵਾਸਤੇ ਹੈ।
ਇਹ ਵਾਟਰਪ੍ਰੂਫਿੰਗ ਵਾਸਤੇ?
ਹਾਂਜੀ।
ਇਹਦੇ ਉੱਪਰ ਵੀ ਆਉਂਦਾ ਇੱਕ?
ਨਹੀਂ ਨਹੀਂ, ਉਹ ਆਪਣੇ ਉੱਪਰ ਡਿਪੈਂਡ, ਅਗਰ ਤੁਸੀਂ ਲਾਣਾ ਉਹ ਲਾ ਸਕਦੇ ਹੋ ਉੱਪਰ ਸ਼ੈਡ ਟਾਈਪ, ਬਟ ਇਹ ਵਾਟਰਪ੍ਰੂਫਿੰਗ ਵਾਸਤੇ ਹੈਗਾ।
ਅੱਛਾ, ਮਤਲਬ ਪਾਣੀ ਅੰਦਰ ਕ੍ਰੋਸ ਨਹੀਂ ਕਰੇਗਾ।
ਕਰੇਗਾ।
ਠੀਕ ਆ। ਤੇ ਇਹ ਆ ਟੈਂਟ, ਇਹੀ ਆਪਾਂ ਕੀਤਾ ਇਹੀ ਇੱਕ ਹਨਾ, ਤੇ ਇਹ ਦਿਖਾਇਆ ਇਹਨਾਂ ਨੇ, ਤੇ ਇਹੀ ਇੱਕ ਆਪਾਂ ਸੈੱਟ ਸਿਲੈਕਟ ਕਰਦੇ ਆ। ਤੇ ਉਸ ਤੋਂ ਬਾਅਦ ਇੱਕ ਮੈਟ ਆਉਂਦਾ ਆਪਣੇ ਕੋਲ।
ਕਿਸ ਵਾਸਤੇ ਚਾਹੀਦਾ ਮੈਟ? Power mat?
Power mat.
ਨਹੀਂ।
ਤੇ ਪਾਵਰ ਮੈਟ ਵੀ ਦੇਖਦੇ ਆ ਥੱਲੇ ਪਾਉਣ ਵਾਸਤੇ। ਹਾਂ, ਠੀਕ ਆ।
ਆ ਵੀ ਹੈ।
ਸਲੀਪਿੰਗ ਬੈਗ ਵਗੈਰਾ, ਇੱਕ ਇਹ ਵੀ ਆਉਂਦਾ ਪਾਵਰ ਮੈਟ, ਇਹ ਵੱਖਰੀ ਚੀਜ਼ ਆ ਨਾ?
ਹਾਂਜੀ, ਇਹ ਓਪਨ ਹੋ ਜਾਂਦਾ ਪ੍ਰੋਪਰ।
ਹਾਂ, ਇਕੱਠਾ ਕਰਕੇ ਇਹਨੂੰ ਕਿਸ ਤਰ੍ਹਾਂ, ਮਤਲਬ ਦੋਨਾਂ ਚੋਂ ਸਹੀ ਸਹੀ ਕਿਹੜਾ ਵਾ ਦੋਨਾਂ ਚੋਂ?
ਦੇਖੋ, ਮਤਲਬ ਸਪੇਸ ਦੇ ਅਕੋਰਡਿੰਗ ਹੈ।
ਇਹਦਾ ਤੇ 599 ਹੈ ਨਾ?
ਹਾਂਜੀ, ਇਹ ਥੋੜਾ ਜ਼ਿਆਦਾ ਵਧੀਆ।
ਇਹ ਜ਼ਿਆਦਾ ਵਧੀਆ ਉੱਪਰ ਵਾਲਾ, ਉਹ ਵਾਲਾ ਕੁਝ ਖਾਸ ਨਹੀਂ ਹੈ ਨਾ?
ਨਹੀਂ, ਉਹ ਫੋਮ, ਨਾਰਮਲ ਫੋਮ ਜੀ।
ਹਾਂ, ਮਤਲਬ ਸਫ਼ਰ 'ਚ ਉਹ ਚੀਜ਼ ਵਧੀਆ ਰਹੇਗੀ।
ਹਾਂਜੀ।
ਠੀਕ ਹੈ। ਤੇ ਇੱਕ ਮਤਲਬ ਇਹਦੇ ਵਿੱਚ ਕੁਝ ਹੋਰ ਵੀ ਚੀਜ਼ ਆਉਂਦੀ ਹੈ ਜਾਂ ਸੇਮ ਇਹੀ ਆ ਹੁਣ ਇਸ ਵੇਲੇ?
ਇਸ ਟਾਈਮ ਤਾਂ ਆਹੀ ਹੈਗੀ ਨਾ। ਵੈਸੇ ਆ ਵੀ ਚੀਜ਼ ਆਉਂਦੀ ਹੈ, ਆਹ ਚੀਜ਼ ਹੁੰਦੀ ਹੈ।
ਅੱਛਾ, ਦੂਸਰੀ।
ਇਹ ਮੈਟਰੈਕਸ ਵੱਖਰੇ ਵੱਖਰੇ ਨੇ।
ਹਾਂ।
ਆਹ ਚੀਜ਼।
ਚਲੋ, ਇਹ ਵੀ ਠੀਕ ਆ।
ਬਟ ਅਗਰ ਤੁਸੀਂ ਨਾਰਮਲ ਯੂਜ਼ ਕਰਨਾ ਤਾਂ ਫਿਰ ਤੁਸੀਂ ਆ ਵੀ ਕਰ ਸਕਦੇ ਹੋ।
ਨਾਰਮਲ ਇਹੀ ਆ।
ਹਾਂਜੀ।
ਠੀਕ ਆ। ਫਿਲਹਾਲ ਟੈਂਟ ਜਿਹੜਾ ਵਾ ਇਹੀ ਅਸੀਂ ਕਰ ਲਿਆ ਵਾ। ਇਹ ਟੈਂਟ ਜਿਹੜਾ ਦੋ ਪਰਸਨ ਵਾਸਤੇ ਆ, ਵਿੱਚ ਬੈਗ ਵਗੈਰਾ ਖੁੱਲੇ ਇਹਦੇ ਵਿੱਚ ਆ ਜਾਂਦੇ ਨੇ। ਤੇ ਅਗਲੇ ਟੂਰ ਦੀਆਂ ਤਿਆਰੀਆਂ ਨੇ, ਬਸ ਤੁਸੀਂ ਹੁਣ ਜੁੜੇ ਰਹੋ ਅਗਲੇ ਟੂਰਾਂ ਵਾਸਤੇ। ਤੇ ਇਸ ਤੋਂ ਬਾਅਦ ਇੱਕ ਜਿਹੜੀ ਵੀਡੀਓ ਆਉਣ ਵਾਲੀ ਆ, ਇਸ ਤੋਂ ਬਾਅਦ ਉਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਮੋਟਰਸਾਈਕਲ ਤੇ ਬੈਗ ਵਗੈਰਾ ਕਿਸ ਤਰ੍ਹਾਂ ਬੰਨਣੇ ਨੇ ਤੇ ਕਿਸ ਤਰ੍ਹਾਂ ਜੁਗਾੜ ਲਾਉਣਾ ਉਹਦੇ ਉੱਤੇ। ਤੇ ਅਗਲੀ ਵੀਡੀਓ ਜਿਹੜੀ ਆ ਉਹ ਇੱਕ ਆਏਗੀ, ਉਸ ਤੋਂ ਬਾਅਦ ਟੂਰ ਜਿਹੜਾ ਸਾਡਾ ਲਗਾਤਾਰ ਮਹੀਨੇ ਤੋਂ ਵੱਧ ਦਾ ਟੂਰ ਰਹੇਗਾ। ਤੇ ਇਸ ਪਾਸੇ ਮੈਟ ਆਪਾਂ ਦੇਖ ਲਿਆ ਤੇ ਮੈਟ ਵੀ ਟੈਂਟ ਤੇ ਕੱਢ ਲਿਆ ਸੀ ਤੇ ਮੈਟ ਜਿਹੜਾ ਵਾ ਉਹ ਇਹੀ ਲੈ ਲਾਂਗੇ। ਤੇ ਉਸ ਤੋਂ ਬਾਅਦ ਦੇਖਣੀ ਆ ਅਸੀਂ ਲਾਈਟ, ਤੇ ਲਾਈਟ ਵੀ ਦੇਖਦੇ ਆ। ਤੇ ਇਧਰ ਆ ਜਾਓ ਜੀ, ਜਿਸ ਤਰ੍ਹਾਂ ਗਰਮ ਜੈਕਟ ਵਗੈਰਾ ਬਹੁਤ ਸੋਹਣੀ ਚੀਜ਼ ਹੈ ਵੀ 999 ਰੁਪਏ ਦੀ ਹੈ ਜਿਸ ਤਰ੍ਹਾਂ, ਤੇ ਇਹ ਸਭ 999 ਰੁਪਏ ਦੀ ਲੱਗੀ ਹੈ। ਤੇ ਇਹ ਜਿਹੜੀ ਚੀਜ਼ ਹੈ, ਇਹ ਇੱਕ ਇੱਕ ਲਿਫਾਫੇ ਛੋਟੇ ਜਿਹੇ 'ਚ ਇੰਨੀ ਇੰਨੀ ਕੁ ਚੀਜ਼ ਹੋ ਜਾਂਦੀ ਹੈ, ਇਹ ਵਾਲੀ ਚੀਜ਼ ਆ ਨਾ ਜਿਹੜੀ ਜੈਕਟ। ਤੇ ਇਧਰ ਆ ਗਿਆ ਤਕਰੀਬਨ 4000। ਤੇ ਇਹ ਆ ਗਈਆਂ ਪੈਂਟਾਂ 2500, ਸੌਕਸ ਵਗੈਰਾ ਇਹ 699 ਚ। ਤੇ ਇਧਰ ਟੋਪੀਆਂ ਵਗੈਰਾ, ਤੇ ਤੁਹਾਨੂੰ ਮੈਂ ਮੋਟੀ ਮੋਟੀ ਇਹਦੀ ਚੀਜ਼ ਹਰ ਇੱਕ ਥੋੜੀ ਥੋੜੀ ਦਿਖਾ ਦਿੰਦਾ। 499 ਰੁਪਏ ਚ, ਜਿਸ ਤਰ੍ਹਾਂ ਫੁੱਲ ਬਾਜੂ। ਇਸ ਪਾਸੇ ਆ ਜਾਓ ਤੁਸੀਂ, ਇਸ ਪਾਸੇ ਵੀ 399 ਰੁਪਏ ਚ। ਇਹ ਵੀ ਇਹ ਯੋਗਾ ਮੈਟ ਆ, ਇਹ ਬਿਲਕੁਲ ਬਰੀਕ ਹੈਗਾ ਇਹ 399। ਤੇ ਇਹ ਆ ਗਿਆ 999 ਚ ਦੂਸਰਾ ਮੈਟ। ਤੇ ਮੈਟ ਅਸੀਂ ਲੈ ਲਏ ਆ ਤਕਰੀਬਨ 500 ਰੁਪਏ ਦੇ ਆਓ। ਤੇ ਇਹ ਸਾਰਾ ਇਸ ਪਾਸੇ ਲੇਡੀਜ਼, ਇੱਧਰ ਵੀ ਵਧੀਆ ਕਲੈਕਸ਼ਨ ਹੈਗੀ ਆ 799। ਮਤਲਬ ਕਹਿਣ ਦਾ ਕਿ ਜਿਹੜਾ ਇੱਥੇ ਕੱਪੜਾ ਵਗੈਰਾ ਹਰ ਚੀਜ਼ ਵਧੀਆ ਜਿਹੜੀ ਆ ਨਿਕਲਦੀ ਆ, ਵਧੀਆ ਹੰਢਦੀ ਆ।
ਇੱਥੇ ਇੱਧਰ ਆ ਗਿਆ ਜੀ ਜੈਕਟਾਂ ਵਗੈਰਾ ਤਕਰੀਬਨ 3299 ਰੁਪਏ ਦੀ ਹੈ ਤੇ ਇਸ ਪਾਸੇ 2999, ਯਾਨੀ ਕਿ 3000। ਤੇ ਦਸਤਾਨੇ ਵਗੈਰਾ 699। ਇਹ ਵੀ ਜੈਕਟਾਂ 3599, 5599। ਤੇ ਜੈਕਟ ਜਿਹੜੀ ਆ ਤਕਰੀਬਨ ਬਹੁਤ ਵਧੀਆ ਨੇ ਇਹ, ਬਹੁਤ ਜਿਸ ਤਰ੍ਹਾਂ ਲੇਹ ਲਦਾਖ ਮਾਈਨਸ ਚ ਪਾਉਣ ਵਾਲੀਆਂ ਵੀ ਜੈਕਟਾਂ ਵਧੀਆ ਨੇ। 3999। ਤੇ ਇਸ ਪਾਸੇ ਆ ਜਾਓ ਤੁਸੀਂ, ਇਹ ਤਕਰੀਬਨ 9000 ਦੀ ਹੈ ਵੀ। ਤੇ decathlon ਦੀ ਚੀਜ਼ ਜਿਹੜੀ ਆ, ਉਹ ਤੁਹਾਨੂੰ ਪਤਾ ਵੀ ਤਕਰੀਬਨ ਵਧੀਆ ਹੁੰਦੀ ਹੈ। ਉਸ ਪਾਸਿਓਂ ਨਿਕਲ ਕੇ ਆਏ ਆ ਤੇ ਇੱਧਰ ਹੈਗੇ ਸ਼ੂਜ਼। ਇਹ ਵੀ ਸ਼ੂਜ਼ ਦੇਖ ਲਓ ਤੁਸੀਂ, ਹਰ ਚੀਜ਼ ਬੈਸਟ ਹੈਗੀ ਆ। ਆਹ ਦੇਖੋ ਸ਼ੂਜ਼ ਕਿੰਨੇ ਸੋਹਣੇ ਨੇ, ਟਰੈਕਿੰਗ ਵਾਸਤੇ ਵੀ ਆ। ਬਿਲਕੁਲ ਜਿਸ ਤਰ੍ਹਾਂ ਨਾਰਮਲ weight ਆ ਇਹਨਾਂ ਦਾ, weight ਬਿਲਕੁਲ ਨਹੀਂ ਹੈਗਾ। 4900, 3900। ਸ਼ੂਜ਼ ਦੀ ਕੁਆਲਿਟੀ ਵੀ ਬਹੁਤ ਆ। ਇਸ ਪਾਸੇ 999 ਰੁਪਏ ਚ, ਅਸੀਂ ਪੰਜਾਬੀ ਚ ਕਹਿ ਦਈਏ ਕਿ ਪਜਾਮੇ। ਇਹ ਆ ਗਿਆ ਇੱਧਰ ਦੂਸਰਾ ਸਪੋਰਟਸ ਸ਼ੂਜ਼। ਇਹ ਵੀ ਤਕਰੀਬਨ 1599, 1599 ਜ਼ਿਆਦਾਤਰ, 1999, 2499, 3299। ਇਹ 3299 ਦੀ ਆ ਆਈਟਮ ਸਾਰੀ। ਤੇ ਇਸ ਪਾਸੇ ਆ ਗਈ ਦੂਜੀ 699 ਤੇ 999। ਮਤਲਬ ਕਹਿਣ ਦਾ ਕਿ ਬਹੁਤ ਸੋਹਣੀ ਵੈਰਾਈਟੀ ਇੱਥੇ ਤੇ ਰੇਟ ਵੀ ਬਿਲਕੁਲ ਜੈਨੂਅਨ, ਜਾਇਜ਼ ਰੇਟ, ਔਰ ਚੀਜ਼ ਜਿਹੜੀ ਆ ਉਹ ਗਰੰਟੀਦਾਰ ਹੁੰਦੀ ਆ decathlon ਦੀ। ਇਸ ਪਾਸੇ ਵੀ ਸ਼ੂਜ਼ ਦੇਖ ਲਓ ਤੁਸੀਂ, ਕਿੰਨੇ ਸੋਹਣੇ ਮਤਲਬ ਲੱਗੇ ਹੋਏ ਨੇ। ਇਹ ਲੇਡੀਜ਼ ਆ, ਇਹ ਲੇਡੀ ਸ਼ੂਜ਼ ਨੇ। ਤੇ ਇਸ ਪਾਸੇ ਆ ਜਾਓ ਤੁਸੀਂ ਹੁਣ, ਇੱਧਰ ਜ਼ਿਆਦਾਤਰ ਜੈਕਟਾਂ ਗਰਮ ਗਰਮ ਜਿਹੜਾ, ਤੇ ਇੱਧਰ ਵੀ ਜੈਕਟਾਂ ਵਗੈਰਾ, ਹਾਫ ਬਾਜੂ, ਫੁੱਲ ਬਾਜੂ ਤੇ ਟਾਵਲ ਵਗੈਰਾ। ਤੇ ਇਸ ਪਾਸੇ ਆ ਜਾਓ ਤੁਸੀਂ, ਇਹ ਆ ਗਿਆ ਸਪੋਰਟਸ ਦਾ ਸਮਾਨ। ਇਹ ਸਪੋਰਟਸ ਦਾ ਸਮਾਨ ਆ ਗਿਆ ਸਾਰਾ। ਇੱਧਰ ਵੀ ਟੀ-ਸ਼ਰਟਾਂ, ਪਜਾਮੇ ਵਗੈਰਾ ਸਪੋਰਟਸ ਦੇ। ਇਸ ਪਾਸੇ ਸ਼ੂਜ਼ ਵਗੈਰਾ, ਇਹ ਕ੍ਰਿਕਟ ਦਾ ਸਮਾਨ ਸਾਰਾ ਤੇ ਬਾਲ, ਬੈਟ। ਤੇ ਇੱਧਰ ਵੀ ਤਕਰੀਬਨ ਇਹ ਸਾਰੇ ਸਪੋਰਟਸ ਦਾ ਸੈਕਸ਼ਨ ਹੈ ਇਸ ਪਾਸੇ।
ਤੇ ਰੇਟ ਤਕਰੀਬਨ ਜਾਇਜ਼ ਹੀ ਆ, 2000, 2500 ਦੇ ਵਿੱਚ ਸ਼ੂਜ਼ ਵਗੈਰਾ ਤੇ ਇਹ ਫੁੱਟਬਾਲ ਵਗੈਰਾ ਇਸ ਪਾਸੇ। ਤੇ ਇੱਧਰ ਆ ਜਾਓ ਤੁਸੀਂ, ਇਸ ਪਾਸੇ ਆ ਜਾਓ। ਇੱਧਰ ਬੈਲਟਾਂ ਵਗੈਰਾ, ਇਹ ਵੀ ਜਿਹੜੀਆਂ ਤਕਰੀਬਨ 99 ਰੁਪਏ ਵੀ ਰੇਟ ਹੈਗਾ ਤੇ 499 ਵੀ ਹੈਗਾ। ਤੇ ਇਸ ਪਾਸੇ ਕੈਪਰੀ ਵਗੈਰਾ, ਬੱਚਿਆਂ ਦਾ ਸੈਕਸ਼ਨ ਵੀ ਹੈਗਾ। ਤੇ ਇੱਧਰ ਆ ਜਾਓ ਤੁਸੀਂ ਦੂਸਰੇ, ਇਹ ਆ ਗਏ ਜੀ ਸਕੇਟਿੰਗ ਸ਼ੂਜ਼। ਤੇ ਇਹ ਦੇਖੋ ਕਿੰਨੇ ਸੋਹਣੇ ਨੇ। ਇਹ ਦੇਖੋ, ਮੈਂ ਤੁਹਾਨੂੰ ਇੱਕ ਦਿਖਾ ਦਿੰਦਾ ਵਾਂ। ਇਹ ਸ਼ੂਜ਼ ਬਹੁਤ ਸੋਹਣੇ ਨੇ ਇਹ ਵੀ। ਤੇ ਇੱਧਰ ਵੀ ਸਕੇਟਿੰਗ ਵਾਲੇ ਸ਼ੂਜ਼ ਨੇ ਸਾਰੇ। ਤੇ ਇਹ ਹੈਲਮਟ ਆ ਗਏ। ਇਸ ਪਾਸੇ ਵੀ ਸ਼ੂਜ਼ ਨੇ ਤੇ ਇਹ ਸਪੋਰਟਸ ਦਾ ਸਮਾਨ ਆ ਗਿਆ ਸਾਰਾ। ਤੇ ਇੱਧਰ ਆ ਗਿਆ ਜੀ ਟੋਪੀਆਂ ਵਗੈਰਾ, ਛਤਰੀ ਵੀ ਹੈਗੀਆਂ, ਛਤਰੀ। ਕੈਰਮ ਬੋਰਡ ਵੀ ਲੈ ਸਕਦੇ ਹੋ ਤੁਸੀਂ, ਕੈਰਮ ਬੋਰਡ ਵੀ ਖੇਡ ਸਕਦੇ ਹੋ। ਤੇ ਸੌਕਸ ਵਗੈਰਾ, ਤੇ ਬਹੁਤ ਸੋਹਣੀ ਰੇਂਜ ਹੈਗੀ ਹੈ ਸੌਕਸ ਦੀ। ਆ ਦੇਖੋ, 49 ਰੁਪਏ ਰੇਟ ਵੀ ਹੈਗਾ ਤੇ ਵੱਖ-ਵੱਖ ਰੇਟ ਨੇ, 299 ਵੀ ਹੈਗਾ ਰੇਟ। ਤੇ ਇਸ ਪਾਸੇ ਚਿੜੀ ਛਿੱਕਾ, ਪੰਜਾਬੀ 'ਚ ਕਹਿ ਲਈਏ ਚਿੜੀ ਛਿੱਕੇ, ਸੌਕਸ। ਜ਼ਿਆਦਾਤਰ ਨਾ ਸਪੋਰਟਸ ਦਾ ਸਮਾਨ ਬਹੁਤ ਸੋਹਣਾ ਵਾ ਇੱਥੇ। ਸ਼ੂਜ਼ ਵਗੈਰਾ ਦੇਖੋ ਇੱਧਰ ਵੀ, ਤੇ ਇਹ ਟੀ-ਸ਼ਰਟਾਂ ਵਗੈਰਾ, ਕੈਪਰੀਆਂ। ਤੇ ਇਸ ਪਾਸੇ, ਦੂਸਰੇ ਪਾਸੇ ਆ ਗਿਆ ਇੱਧਰ ਸਾਈਕਲ, ਜਿਹੜਾ ਕਿ ਸਾਈਕਲ ਜਿਹੜੇ ਆ ਤਕਰੀਬਨ 7500 ਦੇ ਤੇ 9400, 9500 ਦੇ। ਮਤਲਬ ਇਹ ਸਾਈਕਲ ਜਿਹੜੇ ਆ, ਆਹ ਵਾਲਾ ਸਾਈਕਲ ਤੁਸੀਂ ਦੇਖ ਰਹੇ ਹੋ, ਇਹ ਹੈਗਾ ਵਾ 7500 ਦਾ। ਤੇ ਇੱਧਰ ਤੁਸੀਂ ਉੱਪਰ ਵਾਲਾ ਸਾਈਕਲ, ਉਹ ਵੀ 7500 ਦਾ, ਯਾਨੀ ਕਿ 7499। ਤੇ ਆਹ ਦੋਨੇ ਸਾਈਕਲ ਜਿਹੜੇ ਆ, ਇਹ ਹੈਗੇ ਆ 9499, ਯਾਨੀ ਕਿ 9500 ਦੇ। ਤੇ ਆਹ ਜਿਹੜਾ ਸਾਈਕਲ ਆ, ਇਹ ਹੈਗਾ 19,000 ਦਾ, ਯਾਨੀ ਕਿ 18,999। ਤੇ ਜਿਹੜਾ ਬੈਕ ਸਾਈਡ ਤੇ ਆ, ਇਹ ਸਾਈਕਲ ਹੈਗਾ ਵਾ 24,000 ਤੇ 499। ਸਾਈਕਲ ਜਿਹੜੇ ਆ, ਬਹੁਤ ਰੇਟ ਨੇ ਇਹਨਾਂ ਦੇ, ਬਹੁਤ ਸੋਹਣੇ ਸਾਈਕਲ ਨੇ। ਤੇ 11,999। ਜਿੱਦਾਂ ਸਾਡੇ ਸਾਈਕਲਿਸਟ ਨੇ ਇੰਡੀਆ ਦੇ, ਤੇ ਇਸ ਟਾਈਮ ਤੇ ਬਹੁਤ ਸੋਹਣੇ ਕੰਮ ਕਰ ਰਹੇ ਨੇ, ਜਿਸ ਤਰ੍ਹਾਂ ਬਿੱਟੂ ਹੁਣੀ, ਘੁੱਦੇ ਹੁਣੀ, ਗੁਰ ਬਰਾੜ ਹੁਣੀ, ਤੇ ਸਾਈਕਲਾਂ ਤੇ ਜਿਹੜਾ ਜਾਂਦੇ ਨੇ ਤੇ ਉਹ ਇਹੀ ਸਾਈਕਲ ਵਧੀਆ ਨੇ ਉਹਨਾਂ ਕੋਲ। ਤੇ ਇਹ ਸਪੋਰਟਸ ਦਾ ਸਮਾਨ ਆ, ਬੋਤਲ ਵਗੈਰਾ, ਤੇ ਬੋਤਲ ਸਟੈਂਡ ਵੀ ਹੈਗਾ ਸਾਈਕਲਾਂ ਤੇ ਲੱਗਣ ਵਾਲੇ।
ਤੇ ਉਸ ਤੋਂ ਬਾਅਦ ਕਾਠੀਆਂ, ਜਿਸ ਤਰ੍ਹਾਂ ਸਾਈਕਲਾਂ ਦੀਆਂ ਕਾਠੀਆਂ ਵੀ ਹੈਗੀਆਂ ਨੇ, ਪੰਪ ਹਵਾ ਭਰਨ ਲਈ, ਮਤਲਬ ਛੋਟੀ ਛੋਟੀ ਆਈਟਮ ਜੋ ਵੀ ਤੁਹਾਨੂੰ ਚਾਹੀਦੀ ਆ ਉਹ ਛੋਟੇ ਬੱਚਿਆਂ ਲਈ ਸਾਈਕਲ, ਬਹੁਤ ਸੋਹਣੇ ਸਾਈਕਲ ਨੇ। ਤੇ ਇਹ ਵੀ ਸਾਈਕਲ ਜਿਹੜਾ ਉੱਪਰ ਆ, ਇਹ 7500 ਦਾ ਵਾ। ਤੇ ਇਹ ਬੱਚਿਆਂ ਦੇ ਛੋਟੇ ਸਾਈਕਲ, ਇਹ ਸਾਰੇ ਜਿਹੜੇ ਆ, ਇਹਨਾਂ ਦੇ ਰੇਟ ਜਿਹੜੇ ਨੇ, ਇਹ ਵੀ ਤਕਰੀਬਨ 5000 ਤੋਂ ਉੱਪਰ ਹੀ ਹੈ ਇਹ ਵੀ। ਇਹ 5999, ਯਾਨੀ ਕਿ ਇਹ ਸਾਈਕਲ ਜਿਹੜੇ ਆ ਛੋਟੇ ਨੇ, ਲੇਕਿਨ ਸਾਈਕਲ ਜਿਹੜੇ ਆ ਇਹਨਾਂ ਦੇ ਰੇਟ ਵੀ ਕਾਫੀ ਨੇ। ਤੇ ਇਹ ਆ decathlon ਤੇ amritsar ਦਾ ਏਰੀਆ, amritsar ਦੇ ਵਿੱਚ ਸਰਕੂਲਰ ਰੋਡ ਦੇ ਲਾਗੇ ਆ। ਤੇ ਅੱਜ ਅਸੀਂ ਵੀ ਆਏ ਸੀ amritsar ਸਮਾਨ ਲੈਣ ਤੇ ਟੈਂਟ ਲੈਣਾ ਸੀਗਾ, ਤੇ ਟੈਂਟ ਲੈ ਕੇ ਤੇ ਫਿਰ ਤੁਹਾਨੂੰ ਬਾਕੀ ਦੀ ਇੱਥੇ ਦੀ ਜਾਣਕਾਰੀ ਦਿੱਤੀ ਹੈ। ਕੋਈ ਥੋੜ੍ਹੀ ਜਿਹੀ ਰਹਿ ਗਈ, ਉਹ ਵੀ ਤੁਹਾਨੂੰ ਦਿੰਦਾ ਮੈਂ ਜਾਣਕਾਰੀ। ਤੇ ਸਾਈਕਲ ਵਾਲੇ ਡਿਪਾਰਟਮੈਂਟ 'ਚ ਘੁੰਮ ਰਹੇ ਆ ਇਸ ਟਾਈਮ ਅਸੀਂ। ਲਓ ਬਈ, ਇੱਧਰ ਦੇਖ ਲਓ, ਇਹ ਸਾਈਕਲ ਦੀ ਘੰਟੀ ਆ। ਤੇ ਘੰਟੀਆਂ ਜਿਹੜੀਆਂ ਵੱਖ-ਵੱਖ ਰੱਖੀਆਂ ਹੋਈਆਂ ਨੇ, ਆਹ ਸਾਰੀਆਂ ਸਾਈਕਲ ਦੀਆਂ ਘੰਟੀਆਂ ਨੇ, ਥੋੜ੍ਹੀ ਆਵਾਜ਼ ਤੇ ਵਧੀਆ ਆਵਾਜ਼। ਤੇ ਇਹ ਦੇਖੋ, ਸਾਈਕਲਾਂ ਨੂੰ ਲਾਉਣ ਵਾਸਤੇ ਲੌਕ ਵੀ ਹੈਗੇ ਆ, ਲੌਕ ਵੀ ਜਿਹੜੇ ਆ ਕਾਫੀ ਵਧੀਆ ਨੇ। ਸਾਈਕਲਾਂ ਤੇ ਲੱਗਣ ਵਾਲੇ ਸ਼ੀਸ਼ੇ, ਹੈਲਮਟ ਵਗੈਰਾ। ਤੇ ਇਹ ਵੈਰਾਈਟੀ ਆ ਜੀ ਸਾਰੀ। ਤੇ 999 ਰੁਪਏ, 599, ਹਰ ਵੈਰਾਈਟੀ ਜਿਹੜੀ ਆ ਉਹ ਵਧੀਆ ਹੈਗੀ ਆ ਇੱਥੇ। ਤੇ ਇਸ ਪਾਸੇ ਵੀ ਕੁਛ ਸਾਈਕਲ ਲੱਗੇ ਆ ਕਾਊਂਟਰ ਤੇ, ਤੇ ਇਹ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਝਾਤ ਪਵਾ ਦਿੰਦਾ। ਸੌਕਸ ਦੀ ਵੈਰਾਈਟੀ ਵੀ ਬਹੁਤ ਵਧੀਆ ਵਾ। ਇਹ ਸਾਈਕਲ ਦੀ ਤਿਆਰੀ ਹੋ ਰਹੀ ਆ। ਇਹ ਤਿਆਰੀ ਹੋ ਰਹੀ ਆ ਜੀ ਸਾਈਕਲ ਦੀ?
ਇਹ ਸਰਵਿਸ ਹੋ ਰਹੀ ਸਰ।
ਸਰਵਿਸ ਹੋ ਰਹੀ ਆ। ਠੀਕ ਆ ਜੀ, ਬਹੁਤ ਸੋਹਣਾ ਜੀ। ਇਹ ਆ ਜੀ decathlon amritsar, ਇਹ ਆ ਜੀ decathlon amritsar. ਤੇ ਸੁੱਖੀ, ਕਿੱਦਾਂ ਲੱਗਾ ਆ ਕੇ ਇੱਥੇ?
ਬਹੁਤ ਵਧੀਆ ਲੱਗਾ।
ਮਜ਼ਾ ਆਇਆ ਨਾ?
ਬਹੁਤ ਮਜ਼ਾ ਆਇਆ।
ਨਾਲੇ ਕੋਈ ਚੀਜ਼ ਖਰੀਦੀ ਹੈ ਤੇ ਮਜ਼ਾ ਹੋਰ ਵੀ ਆਉਂਦਾ, ਨਾਲੇ ਇਸ ਤੋਂ ਵਧੀਆ ਚੀਜ਼ ਹੋਰ ਕਿਤੇ ਨਹੀਂ ਮਿਲਦੀ।
ਹਾਂਜੀ, ਹਾਂਜੀ।
ਕਿਉਂਕਿ decathlon ਦੀ ਜਿਹੜੀ ਚੀਜ਼ ਆ ਨਾ, ਹੰਢਣ ਵਾਲੀ ਹੁੰਦੀ ਹੈ। ਹਾਂਜੀ। ਚੀਜ਼ ਇੱਕ ਵਾਰ 100, 150 ਰੁਪਇਆ, 200 ਰੁਪਇਆ ਮਹਿੰਗੀ ਜ਼ਰੂਰ ਲੱਗਦੀ ਹੈ।
ਕੰਪਨੀ ਨਾਲੇ।
ਲੇਕਿਨ ਹੁਣ ਜੇ ਸ਼ੂਜ਼ ਦੀ ਵੈਰਾਈਟੀ ਦੇਖੀਏ ਤੇ 999, 1500, ਤੇ ਇਹ ਇੰਨਾ ਰੇਟ ਜਾਇਜ਼ ਹੈਗਾ।
ਨਾਲੇ ਫੋਰਨ ਦੀ ਕੰਪਨੀ ਹੈ।
ਨਾਲੇ ਬਾਹਰ ਦੀ ਕੰਪਨੀ ਆ ਤੇ ਚੀਜ਼ ਜਿਹੜੀ ਆ ਉਹ ਛਿੱਕੇਬੰਦ ਤੇ ਵਧੀਆ ਹੁੰਦੀ ਆ। ਹੁਣ ਅਸੀਂ ਇੱਥੋਂ ਹੌਲੀ ਹੌਲੀ ਆਪਣੇ ਸਮਾਨ ਦਾ ਬਿੱਲ ਕਟਾਈਏ ਤੇ ਫਿਰ ਕਾਊਂਟਰ ਵੱਲ ਵਧੀਏ। ਹੁਣ ਬਹੁਤ ਵਧੀਆ ਖੁੱਲ੍ਹੇ ਏਰੀਏ 'ਚ ਬਣਿਆ ਹੋਇਆ ਵਾ। ਲਓ ਜੀ, ਬੈਟ ਖੇਡਣ ਦੀ ਤਿਆਰੀ ਹੋਣ ਡਈ ਆ। ਚਲੋ, ਚਲੋ ਬਈ, ਚਲੋ, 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 ਮਾਰੋ ਛੱਕਾ। ਉਹ ਵੱਜ ਗਿਆ ਛੱਕਾ, ਸ਼ੀਸ਼ਾ ਟੁੱਟ ਗਿਆ ਵੀ ਉੱਤੋਂ। ਇਹ ਹਰ ਚੀਜ਼ ਜਿਹੜੀ ਆ, ਮਤਲਬ ਇੱਧਰ ਬੜੇ ਢੰਗ ਨਾਲ ਲਾਈ ਹੋਈ ਆ ਚੀਜ਼। ਤੇ ਆਹ ਵੀ ਵੇਖ ਲਓ ਜੀ, ਜਿਸ ਤਰ੍ਹਾਂ ਛੋਟੀ ਟੋਪੀ ਹੋ ਗਈ ਮੋਨੇ ਬੰਦੇ ਦੇ ਸਿਰ ਤੇ ਪਾਉਣ ਵਾਸਤੇ, ਇਹ ਊਨੀ ਟੋਪੀ ਹੋ ਗਈ ਉੱਨ ਦੀ, ਇਹ ਦੂਸਰੀ ਜਿਹੜੀ ਸੂਤੀ ਟੋਪੀ ਆ, ਮਤਲਬ ਹਰ ਤਰ੍ਹਾਂ ਦੀ ਟੋਪੀ ਆ। ਤੇ ਇਹ ਦੇਖੋ ਜਿੱਦਾਂ ਠੰਡ 'ਚ ਪਾਉਣ ਵਾਲੀ ਆ। ਤੇ ਇਹ ਆ ਗਿਆ ਉਹ ਮਾਸਕ, ਇਹ ਤਕਰੀਬਨ ਇਹ ਨਹੀਂ, ਦੂਸਰਾ ਮਾਸਕ ਮੈਂ ਵੀ ਮੰਗਵਾਇਆ ਹੋਇਆ ਵਾ, ਲੇਕਿਨ ਉਹ ਇਸ ਤਰ੍ਹਾਂ ਮੂੰਹ ਵਾਲਾ ਨਹੀਂ ਆ, ਉਹ ਸਿੰਗਲ ਉੱਪਰੋਂ ਦੀ ਪੈਂਦਾ, ਉਹ ਬਹੁਤ ਹੌਲਾ ਉਹ। ਤੇ ਗਲਵਜ਼ ਵਗੈਰਾ, ਆਹ ਦੇਖੋ ਕਿੰਨੀ ਸੋਹਣੀਆਂ ਚੀਜ਼ਾਂ ਨੇ, ਠੰਡ 'ਚ ਪਾਉਣ ਵਾਲੀਆਂ ਨੇ ਸਾਰੀਆਂ ਇਹ। ਤੇ ਦੂਸਰੇ ਵੀ ਹੈਗੇ ਆ, ਆਮ ਵੀ ਹੈਗੇ ਆ, ਹਵਾ ਵਾਲੇ ਵੀ। ਤੇ ਹੁਣ ਅਸੀਂ ਆਪਣਾ ਬਿੱਲ ਕਟਵਾਈਏ ਤੇ ਫਿਰ ਇੱਥੋਂ ਅੱਗੇ ਨਿਕਲੀਏ। ਹੁਣ ਬਿੱਲ ਕਟਵਾਈਏ। ਆਹ ਵੀ ਦੇਖ ਲਓ ਬਈ, ਦੂਰਬੀਨਾਂ ਵੀ ਤੁਸੀਂ ਲੈ ਸਕਦੇ ਹੋ ਤੇ ਦੂਰਬੀਨਾਂ ਵੀ ਹੈਗੀਆਂ, ਮਤਲਬ ਟੋਟਲ ਵੈਰਾਈਟੀ ਜਿਹੜੀ ਇੱਥੇ ਸਾਰੀਆਂ ਤੁਹਾਨੂੰ ਮਿਲਣਗੀਆਂ। ਇਹ ਆ ਜੀ ਮੇਨ ਵੈਰਾਈਟੀ ਸਾਡੇ ਵਾਸਤੇ, ਜਿਹੜੀ ਕਿ ਵੱਡੇ ਟੈਂਟ ਵੀ ਨੇ, ਇਹ ਵੱਡੇ ਟੈਂਟ ਨੇ ਤੇ ਇਹ ਆ ਗਏ ਛੋਟੇ ਟੈਂਟ, ਜਿਹੜਾ 2 ਪਰਸਨ ਵਾਲਾ ਟੈਂਟ ਲਿਆ ਸੀ। ਤੇ ਇਹ ਜਿਹੜਾ ਟੈਂਟ ਵਾ, ਇਹ ਤਕਰੀਬਨ ਮੇਰੇ ਹਿਸਾਬ ਨਾਲ ਦੇਖਦੇ ਆ, ਸ਼ਾਇਦ 2599 ਜਾਂ ਕਿੰਨੇ ਦਾ ਇਹ ਦੇਖਦੇ ਆ। ਤੇ ਇਸ ਪਾਸੇ ਇਹ ਦੇਖੋ ਸਟਿੱਕ ਲੱਗੀਆਂ ਨੇ ਤੇ ਇਸ ਪਾਸੇ ਆ ਗਿਆ ਜਾ, ਇਹ ਕੀ ਆ ਗਿਆ ਵੀ ਬੋਰਡ, ਇਹ ਕੀ ਚੀਜ਼ ਹੈ? ਟੇਬਲ, ਟੇਬਲ ਤੇ ਫੋਲਡਿੰਗ ਟੇਬਲ, ਫੋਲਡਿੰਗ ਕੁਰਸੀਆਂ ਤੇ ਸਭ ਟੂਰ ਦਾ ਸਮਾਨ ਹੈਗਾ ਇਹ। ਤੇ ਇੱਧਰ ਵੀ ਟੂਰ ਦੀਆਂ ਜਿਹੜੀਆਂ ਕੁਰਸੀਆਂ ਕੁਛ ਖੋਲ੍ਹ ਕੇ ਰੱਖੀਆਂ ਨੇ ਤੇ ਕੁਛ ਥੱਲੇ ਨੇ। ਤੇ ਇਹ ਵੀ ਰੇਟ ਕੋਈ ਇੰਨਾ ਜ਼ਿਆਦਾ ਨਹੀਂ ਆ, ਦੇਖ ਲਓ ਤੁਸੀਂ ਰੇਟ, ਰੇਟ ਕੋਈ ਜ਼ਿਆਦਾ ਨਹੀਂ ਆ। ਤੇ ਚੀਜ਼ ਦਾ, ਇਹ ਆ ਗਏ ਇੱਧਰ ਬੈਗ, ਬੈਗ ਵਗੈਰਾ। ਤੇ ਇੱਧਰ ਆ ਗਏ ਸਲੀਪਿੰਗ ਬੈਗ। ਇਹ ਸਲੀਪਿੰਗ ਬੈਗ ਵੱਡੇ ਵੀ ਹੈਗੇ ਆ, ਦੇਖੋ ਖੋਲ੍ਹ ਕੇ ਵੀ ਰੱਖੇ ਆ। ਤੇ ਇੱਧਰ ਵੀ ਕੁਛ ਸਲੀਪਿੰਗ ਬੈਗ ਜਿਹੜੇ ਆ ਉਹ ਰੱਖੇ ਹੋਏ ਨੇ। ਇਹ ਨੇ ਜੀ ਸਲੀਪਿੰਗ ਬੈਗ। ਤੇ ਇਹਨਾਂ ਚੀਜ਼ਾਂ ਦੀ ਖਾਸ ਕਰਕੇ ਸਫ਼ਰ 'ਚ ਜਿਹੜੀ ਆ ਉਹ ਜ਼ਰੂਰਤ ਹੁੰਦੀ ਆ। ਹੁਣ ਅਸੀਂ ਚੱਲੀਏ ਬਿੱਲ ਵੱਲ, ਬਿੱਲ ਕਟਵਾਈਏ। ਲਓ ਜੀ, ਹੁਣ ਅਸੀਂ ਆਪਣਾ ਬਿੱਲ ਕਟਵਾਈਏ। ਮੋਬਾਈਲ ਨੰਬਰ ਨਿਰਮਲ ਸਿੰਘ। ਲਓ ਜੀ, ਹੋ ਗਿਆ ਬਿੱਲ ਸਾਡਾ। ਹੁਣ ਦਈਏ ਪੇਮੈਂਟ ਮੁੰਡੇ ਨੂੰ। ਕਿੰਨੀ ਬਣੀ ਪੇਮੈਂਟ?
3098।
3098। 3098 ਰੁਪਏ ਬਣੇ ਆ ਜੀ ਪੇਮੈਂਟ ਟੋਟਲ।
ਲਓ ਜੀ, 3098 ਰੁਪਏ। ਲਓ ਸਰ। ਤੇ ਇਹ ਆ ਜੀ decathlon AMRITSAR। ਤੇ ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਏਗੀ, ਜਾਣਕਾਰੀ ਤੁਹਾਨੂੰ ਦਿੱਤੀ ਆ। ਤੇ decathlon ਤੋਂ ਵਧੀਆ ਜਿਹੜਾ ਸਮਾਨ ਜਿਹੜਾ ਵਾ ਉਹ ਨਹੀਂ ਮਿਲਦਾ। ਲੇਕਿਨ ਮੇਰਾ ਪਠਾਨਕੋਟ ਵੀ ਨਜ਼ਦੀਕ ਸੀਗੇ, ਉੱਥੇ decathlon ਨਹੀਂ ਆ, ਤੇ ਗੁਰਦਾਸਪੁਰ ਵੀ ਨਜ਼ਦੀਕ ਸੀਗਾ, ਗੁਰਦਾਸਪੁਰ ਤੇ ਮੈਂ ਰਹਿਣਾ, ਉੱਥੇ ਵੀ ਨਹੀਂ ਸੀ ਹੈਗਾ, ਇਸ ਕਰਕੇ ਮੈਂ amritsar ਮੈਨੂੰ ਆਉਣਾ ਪਿਆ। ਤੇ ਇਹ ਆ ਜੀ decathlon AMRITSAR। Like share ਵੱਧ ਤੋਂ ਵੱਧ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।